ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਸੀਗੇ ਗੁਰਦੁਆਰਾ ਦਰਬਾਰ ਸਾਹਿਬ, ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਵਿਖੇ, ਤੇ ਇੱਥੋਂ ਦਾ ਸਰੋਵਰ ਤੇ ਸਾਰਿਆਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਇੱਥੋਂ ਦੀ ਇਤਿਹਾਸਕ ਮਹੱਤਤਾ ਵੀ ਦੱਸਾਂਗੇ। ਇਹ ਗੁਰਦੁਆਰੇ ਦੀ ਉਸਾਰੀ ਸ੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਕੀਤੀ ਗਈ ਸੀ ਤੇ ਇਹਦਾ ਨਿਰਮਾਣ ਮਹਾਰਾਜਾ ਰਣਜੀਤ ਸਿੰਘ ਨੇ ਕਰਾਇਆ ਸੀਗਾ। ਬਾਕੀ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਸਾਰੀ ਗਾਈਡੈਂਸ ਤੇ ਇਨਫੋਰਮੇਸ਼ਨ ਦਿੰਦੇ ਆ। ਸਤਿ ਸ਼੍ਰੀ ਅਕਾਲ। ਹਾਂਜੀ ਵਾਹਿਗੁਰੂ ਜੀ, ਅਸੀਂ ਹੁਣ ਦਰਬਾਰ ਵੱਲ ਜਾਂਦੇ ਪਏ ਹਾਂ ਤੇ ਇਸ ਬੁੰਗੇ ਦਾ ਇਤਿਹਾਸ ਲਿਖਿਆ ਹੋਇਆ ਇੱਥੇ ਕਿ ਇਹ ਬੁੰਗਾ ਕੰਵਰ ਨੌ ਨਿਹਾਲ ਸਿੰਘ ਜੀ ਨੇ ਬਣਾਇਆ ਸੀਗਾ ਆਪਣੀ ਸਰਪ੍ਰਸਤੀ ਹੇਠ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੁਪੁੱਤਰ ਸਨ ਤੇ ਉਹਨਾਂ ਦੀ ਰਹਿਨੁਮਾਈ 'ਚ ਬਣਾਇਆ। ਇੱਥੋਂ ਲਾਗੇ ਦੇ ਸਾਰੇ ਪਿੰਡਾਂ ਤੇ ਨਜ਼ਰ ਵਗੈਰਾ ਰੱਖੀ ਜਾ ਸਕਦੀ ਹੈ ਤੇ ਨਿਸ਼ਾਨ ਸਾਹਿਬ ਇੱਥੇ। ਤੇ ਹਾਂਜੀ ਦੋਸਤੋ, ਇੱਥੋਂ ਤੁਸੀਂ ਹੁਣ ਅੰਮ੍ਰਿਤ ਦਾ ਚੋਲਾ ਛਕ ਸਕਦੇ ਜੇ। ਜਦੋਂ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਬਾਹਰ ਨੂੰ ਆਉਣਾ ਤੇ ਇੱਥੇ ਅੰਮ੍ਰਿਤ ਦਾ ਚੋਲਾ ਛਕਣ ਨੂੰ ਮਿਲਦਾ। ਹਾਂਜੀ ਵਾਹਿਗੁਰੂ ਜੀ, ਹੁਣ ਅਸੀਂ ਆ ਗਏ ਹਾਂ ਪ੍ਰਸ਼ਾਦ ਦੀ ਵਾਰੀ ਤੇ ਇੱਥੇ ਪ੍ਰਸ਼ਾਦ ਮਿਲਦਾ ਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਇਹ ਪਿਛਲਾ ਪਾਸਾ, ਇੱਥੋਂ ਪ੍ਰਸ਼ਾਦ ਮਿਲਦਾ ਜੀ। ਠੀਕ ਹੈ।
ਬਾਬਾ ਦੀਪ ਸਿੰਘ ਜੀ।
ਤੇ ਇਹ ਬਾਬਾ ਦੀਪ ਸਿੰਘ ਜੀ। ਆਪਾਂ ਹੁਣ ਥੱਲੇ ਮਿਊਜ਼ੀਅਮ 'ਚ ਆ ਰਹੇ ਹਾਂ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਥੱਲੇ ਬਣਿਆ ਹੋਇਆ। ਭਾਈ ਮਤੀ ਸਿੰਘ ਦਾਸ ਜੀ ਆਰਿਆਂ ਨਾਲ ਚਿਰਾਏ ਗਏ, ਭਾਈ ਮਣੀ ਸਿੰਘ ਜੀ ਬੰਦ ਬੰਦ ਕਟਾਏ,
ਭਾਈ ਮਤੀ ਦਾਸ ਉਹਨਾਂ ਨੂੰ ਜਦੋਂ ਆਰਿਆਂ ਨਾਲ ਚੀਰਿਆ। ਭਾਈ ਮਣੀ ਸਿੰਘ ਜੀ।
ਭਾਈ ਮਣੀ ਸਿੰਘ ਜੀ ਬੰਦ ਬੰਦ ਕਟਾਏ। ਤੇ ਸਾਰਾ ਸਿੱਖ ਇਤਿਹਾਸ, ਸਿੱਖ ਮਿਊਜ਼ੀਅਮ।
ਆਹ ਵੇਖੋ ਜੀ,
ਮੁਰਾਦਪੁਰ ਦੇ ਚੌਧਰੀ ਨੂੰ ਰੋਗ ਮੁਕਤ ਕੀਤਾ ਜਦੋਂ ਉਹਨਾਂ ਨੇ ਇੱਥੇ
ਇੱਥੋਂ ਜਦੋਂ ਮੁਰਾਦਪੁਰ ਤੇ
ਜਦੋਂ ਕੋਹੜ ਦੀ ਬਿਮਾਰੀ ਨਾਲ ਸੀ ਮੁਰਾਦਪੁਰ ਦਾ ਚੌਧਰੀ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਆਇਆ, ਮੰਦੀ ਹਾਲਤ ਦੇਖੀ, ਫਿਰ ਗੁਰੂ ਸਾਹਿਬ ਨੇ ਅਰਜਨ ਸਾਹਿਬ ਦੇ ਸਰੋਵਰ 'ਚ ਇਸ਼ਨਾਨ ਕਰਨ ਨੂੰ ਕਿਹਾ। ਹੱਥ ਦੁਆਲਾ ਦੁਆਲਾ ਕਰਕੇ ਉਹਨਾਂ ਰੋਗ
ਭਾਈ ਬੁੱਧੂ ਦਾ ਆਵਾ ਕੱਚਾ ਇਤਿਹਾਸ ਸਾਰਾ ਲਿਖਿਆ ਹੋਇਆ ਜੀ ਗੁਰੂ ਅਰਜਨ ਦੇਵ ਜੀ ਵੱਲੋਂ।
ਠੀਕ ਹੈ। ਭਾਈ ਗੁਰੂ ਦਾ ਆਵਾ ਕੱਚਾ।
ਤੇ ਜੀ ਤੁਹਾਨੂੰ ਸਿੱਖ ਇਤਿਹਾਸ ਨਾਲ ਰਲੀਆਂ ਸਾਰੀਆਂ ਹੀ ਜਗ੍ਹਾ ਮਿਲ ਜਾਣਗੀਆਂ।
ਇਹ ਪ੍ਰਿਥੀਏ ਜੀ ਦੀ ਕਰਤੂਤ, ਇਹ ਪ੍ਰਿਥੀਏ ਦੀ ਕਰਤੂਤ ਹੋਈ ਸੀ ਜਿਹੜੀ ਜੀ, ਉਹਦੇ ਬਾਰੇ ਦੱਸਿਆ ਸਾਰਾ ਉਹਨਾਂ ਨੇ ਚਾਨਣਾ ਪਾਇਆ ਜੀ।
ਤੇ ਵੇਖੋ ਜੀ, ਬਾਬਾ ਬੁੱਢਾ ਜੀ ਨੇ ਜਦੋਂ ਪਹਿਲਾ ਪ੍ਰਕਾਸ਼ ਸ੍ਰੀ ਗੁਰੂ ਸੌਰੀ ਸ੍ਰੀ ਗੁਰੂ ਕਹਿੰਦਾ ਸ੍ਰੀ ਦਰਬਾਰ ਸਾਹਿਬ ਵਿੱਚ ਜਦੋਂ ਪਹਿਲਾ ਪ੍ਰਕਾਸ਼ ਕੀਤਾ ਬਾਬਾ ਬੁੱਢਾ ਜੀ ਨੇ, ਇਹ ਉਸ ਟਾਈਮ ਦੀ ਫੋਟੋ ਹੈ ਜੀ।
ਕਹਾ ਗੁਰਮੁਖ ਜੈ ਕੀਰਤਨ ਤੇਰਾ।
ਭਾਈ ਗੁਰਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਬਾਣੀ ਲਿਖਦੇ ਹੋਏ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਜਦੋਂ ਉਹਨਾਂ ਨੇ,
ਉਸ ਤੋਂ ਬਾਅਦ ਮੀਆਂ ਮੀਆਂ ਮੀਰ ਜੀ ਦਰਬਾਰ ਸਾਹਿਬ ਦੀ ਨੀਂਹ ਪੱਥਰ ਰੱਖਦੇ ਹੋਏ, ਪਰ ਆਪਾਂ ਵੇਖ ਵੀ ਹਾਂਜੀ ਇਹ ਦਰਬਾਰ ਸਾਹਿਬ ਦੀ ਨੀਂਹ ਪੱਥਰ ਰੱਖਦੇ ਹੋਏ ਭਾਈ ਮੀਆਂ ਮੀਰ ਜੀ।
ਜਦੋਂ ਅਕਬਰ ਬਾਦਸ਼ਾਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਡਿੱਗ ਪਿਆ।
ਜਦੋਂ ਅਕਬਰ ਗੁਰੂ ਅਰਜਨ ਦੇਵ ਜੀ ਕੋਲ ਆਇਆ, ਫਿਰ ਲਾਹੌਰ 'ਚ ਕਾਲ ਪੈਣ ਦੇ ਸਮੇਂ ਜਿਹੜੀ ਸੇਵਾ ਹੋਈ ਹੈ ਇਹ ਉਹਦੀ ਹੈ। ਬਾਕੀ ਇੱਥੇ ਸਿੱਖ ਇਤਿਹਾਸ ਨਾਲ ਰਲੀਆਂ ਮਿਲੀਆਂ ਸਾਰੀਆਂ ਹੀ ਤਸਵੀਰਾਂ ਗੁਰੂ ਅਰਜਨ ਦੇਵ ਜੀ ਦੇ ਜਦੋਂ ਸ਼ਹੀਦੀ ਦਿੱਤੀ ਗਈ ਹੈ ਉਸ ਸਮੇਂ ਦੀ। ਆਹ ਦੇਖੋ ਜੀ, ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਜੀ ਦੇ ਨਾਲ ਗੁਰੂ ਅਰਜਨ ਦੇਵ ਜੀ, ਬਾਬਾ ਬੁੱਢਾ ਜੀ ਨਹੀਂ ਉਹ ਤੇ ਸਾਰੀਆਂ ਤਸਵੀਰਾਂ ਇੱਥੇ ਮੌਜੂਦ ਆ। ਅਜਾਇਬ ਘਰ ਸ੍ਰੀ ਗੁਰੂ ਗੋਇੰਦਵਾਲ ਸਾਹਿਬ, ਨਾਲ ਦੇ ਨਾਲ ਇਹਦਾ ਇਤਿਹਾਸ ਲਿਖਿਆ ਹੋਇਆ। ਤੇ ਇੱਥੋਂ ਫੇਰ ਆਪਾਂ ਘੁੰਮ ਕੇ ਦੁਬਾਰਾ ਵਾਪਸ ਆ ਗਏ ਤੇ ਆ ਉੱਪਰ ਦੀਆਂ ਪੌੜੀਆਂ। ਬਾਕੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਹੋਰ ਦਰਸ਼ਨ ਕਰਾਉਂਦੇ ਹਾਂ। ਤੇ ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ, ਤੇ ਤੁਹਾਨੂੰ ਲੰਗਰ ਹਾਲ ਵੀ ਵਿਖਾਉਂਦੇ ਹਾਂ। ਬਾਕੀ ਉਹ ਬੁੰਗੇ ਦਾ ਇਤਿਹਾਸ ਤੁਹਾਨੂੰ ਦੱਸ ਚੁੱਕੇ ਹਾਂ ਕਿ ਮਹਾਰਾਜਾ ਉਹ ਨਿਹਾਲ ਸਿੰਘ ਜੀ ਨੇ ਬਣਾਇਆ ਸੀਗਾ। ਤੇ ਹੁਣ ਆਪਾਂ ਲੰਗਰ ਹਾਲ ਜਾ ਕੇ ਤੇ ਲੰਗਰ ਹਾਲ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਆਪਾਂ ਪਰਿਕਰਮਾ ਸਾਰੀ ਕਰ ਚੁੱਕੇ ਇੱਧਰ ਦੀ ਗੁਰਦੁਆਰਾ ਸਾਹਿਬ ਦੀ ਵੀ। ਦੇਖੋ ਕਿੱਡਾ ਵੱਡਾ ਸਰੋਵਰ ਹੈ, ਇੱਥੋਂ ਆਪਾਂ ਦੇਖਦੇ ਪਏ ਹਾਂ ਗੁਰਦੁਆਰਾ ਸਾਹਿਬ। ਤੇ ਸਾਰੀ ਪਰਿਕਰਮਾ ਕਰ ਚੁੱਕੇ। ਬਾਕੀ ਸਾਰੀ ਜਗ੍ਹਾ ਇੱਥੇ ਬੂਟੇ ਲਾਏ ਹੋਏ ਨੇ।
ਹਾਂਜੀ ਬਾਬਾ ਜੀ, ਇਹ ਗੁਰਦੁਆਰਾ ਮੰਜੀ ਸਾਹਿਬ, ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਰੁਕੇ ਸੀਗੇ। ਤੇ ਬਾਕੀ ਆਪਾਂ ਹੁਣ ਪਰਿਕਰਮਾ ਕਰ ਲਈਏ ਪੂਰੀ, ਹੁਣ ਆਪਾਂ ਲੰਗਰ ਹਾਲ ਚੱਲੇ ਹਾਂ, ਹੁਣ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ। ਤੇ ਬਾਕੀ ਵਾਹਿਗੁਰੂ ਜੀ, ਇੱਥੇ ਨਕਾਸ਼ੀ ਤੇ ਦਰਵਾਜ਼ੇ ਬਹੁਤ ਸੋਹਣੇ ਬਣੇ ਹੋਏ ਨੇ, ਸਾਰੇ ਚਾਰੇ ਪਾਸੇ ਦਰਵਾਜ਼ੇ ਨੇ। ਤੇ ਦੇਖੋ ਕਿੱਡਾ ਸੋਹਣਾ ਦਰਵਾਜ਼ਾ ਇਹ ਵੀ। ਤੇ ਸਾਰੇ ਪਾਸੇ ਦੇ ਦਰਵਾਜ਼ੇ ਬਹੁਤ ਖੂਬਸੂਰਤੀ ਨਾਲ ਤੇ ਬਹੁਤ ਹੀ ਪੁਰਾਣੇ ਸਮਿਆਂ ਦੇ ਹਿਸਾਬ ਨਾਲ ਬਣਾਏ ਗਏ ਨੇ। ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਸਾਰੇ ਪਾਸੇ। ਬਾਕੀ ਹਰ ਥਾਂ ਰੁੱਖ ਲਗਾਏ ਗਏ ਨੇ। ਇੱਥੇ ਸੰਗਤ ਇਸ਼ਨਾਨ ਕਰਦੀ ਹੋਈ।